ਆਇਆ?
ਫਤਿਹਾਬਾਦ ਤੋਂ ਲਿਆ ਬਾਈ, ਹਰਿਆਣੇ ਦੇ ਵਿੱਚੋਂ ਆਪਣਾ ਮਾਲ ਆਇਆ ਵਾ ਸਾਰਾ।
ਅੱਛਾ ਜੀ,
17.5 ਕਿਲੋ ਦੂਜੇ ਸੂਏ ਦਾ ਜੀ,
17.5 ਕਿਲੋ ਦੂਜੇ ਸੂਏ ਦਾ ਜੀ।
ਦੂਜੇ ਸੂਏ ਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਵੀਰ ਪਿਓ ਦਾ ਕੁਝ ਪਤਾ ਇਹਦਾ?
ਇਹ M51 ਦੀ ਹੈ ਜੀ, ਜਾਣੀ ਕਿ ਟੀਕੇ ਦੇ ਕਾਬਲ ਅੱਜ ਕਰਦੀ ਹੈ ਤਾਰਾਂ।
ਠੀਕ ਹੈ, ਤਾਰਾਂ ਕਰਦੀ ਸੀ, ਮੰਨ ਲਓ ਤੁਸੀਂ ਨਹੀਂ ਕੋਈ ਵੀ ਰਖਾਇਆ ਹੈ।
ਨਹੀਂ, ਹਜੇ ਸੁਬਾਹ ਹੀ ਅੱਜ ਲੱਗੀ ਹੈ ਜੀ।
ਠੀਕ ਹੈ ਜੀ। ਤੇ ਵੀਰ ਇਹਦੇ ਕਿਹੜੇ ਬੁੱਲ ਦੀ ਆ, ਕੁਝ ਪਤਾ ਆਪਾਂ ਨੂੰ?
ਹਾਂਜੀ, ਇਹ ਪੰਚਾਇਤੀ ਝੋਟੇ ਦੀ ਹੈ ਉੱਥੋਂ ਦੀ, ਝੋਟੇ ਦੀ ਹੈ।
ਪੰਚਾਇਤ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰੋਡੇ, ਬਾਈ ਜਸਵੰਤ ਸਿੰਘ ਦੇ ਫਾਰਮ ਦੀ ਆ। ਤੇ ਦੋਸਤੋ, ਰੋਡੇ ਪਿੰਡ ਤੱਕ ਜੇ ਤੁਸੀਂ ਵਿਜ਼ਿਟ ਕਰਨੀ ਹੋਵੇ ਤਾਂ ਜੇ ਤੁਸੀਂ ਮੋਗੇ ਤੋਂ ਬਾਘੇ ਪੁਰਾਣੇ ਵਾਲੀ ਸਾਈਡ ਆਉਣੇ ਆ, ਕੋਟਕਪੂਰਾ ਰੋਡ, ਤਾਂ ਇੱਕ ਰਾਜਿਆਣਾ ਰਸਤੇ 'ਚ ਆਉਂਦਾ ਆ ਪਿੰਡ, ਉੱਥੋਂ ਬਿਲਕੁਲ ਸੱਜੇ ਮੰਨ ਲਓ ਸੜਕ ਮੁੜਦੀ ਆ ਤੇ ਸਿੱਧੀ ਬਾਈ ਦੇ ਪਿੰਡ ਨੂੰ ਆਉਂਦੀ ਆ। ਤੇ ਆਓ ਹੁਣ ਬਾਈ ਦੇ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਆ, ਕਿਉਂਕਿ ਜਦੋਂ ਰੋਡਿਆਂ ਦਾ ਜਾਂ ਕੋਠੇ ਸੰਤਾਂ ਦਾ ਨਾਂ ਆਵੇ ਤਾਂ ਇੱਥੋਂ ਦੇ ਮਹਾਂਪੁਰਖ ਜਿਹੜੇ ਸੰਤ ਬ੍ਰਹਮ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਸੋ ਬਹੁਤ ਚੜ੍ਹਦੀ ਕਲਾ ਵਾਲਾ ਪਿੰਡ ਆ ਦੋਸਤੋ, ਤੇ ਮਹਾਂਪੁਰਸ਼ਾਂ ਦੀ ਚਰਨ ਛੋਹ ਧਰਤੀ ਆ। ਤੇ ਆਓ ਆਪਾਂ ਵੀਰ ਜਸਵੰਤ ਨਾਲ ਕਰੀਏ ਗੱਲਾਂ ਬਾਤਾਂ, ਤੇ ਆਪਾਂ ਨਾਲ ਦੀ ਨਾਲ ਹੀ ਆਪਾਂ ਇਹਨਾਂ ਨੂੰ ਤੋਰੀ ਚੱਲਣਾ ਆ, ਤੇ ਨਾਲ ਦੀ ਨਾਲ ਹੀ ਸਾਰੀ ਡਿਟੇਲ ਵੀਰ ਤੋਂ ਆਪਾਂ ਲਈ ਜਾਣੀ ਆ। ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਚਾਲ ਵੀਰੇ?
ਬਹੁਤ ਵਧੀਆ ਜੀ।
ਚਲੋ ਵਧੀਆ ਚਾਹੀਦਾ ਵੀਰੇ। ਇੱਕ ਨੰਬਰ ਵਾਲੀ ਜਿਹੜੀ ਝੋਟੀ ਆ, ਇਹਨੂੰ ਆਪਾਂ ਤੋਰ ਕੇ ਦਿਖਾਈਏ ਤੇ ਡਿਟੇਲ ਇਹਦੀ ਆਪਾਂ ਨਾਲ ਦੀ ਨਾਲ ਸਾਂਝੀ ਕਰੀ ਜਾਣੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹਦੀ ਜਸਵੰਤ ਵੀਰੇ ਜੇ ਉਮਰ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਆ ਲਿਹਾਜ਼ਾ?
ਦਿਖਾਉਣੇ। ਇਹਦੀ ਉਮਰ ਹੈਗੀ 13 ਮਹੀਨੇ।
13 ਮਹੀਨੇ।
ਹਾਂਜੀ,
ਠੀਕ ਆ ਜੀ। ਤੇ ਵੀਰ ਕਿਹੜੇ ਬੁੱਲ ਦੀ ਦੱਸਿਆ ਇਹ ਆਪਣਾ?
ਇਹ ਭੀਮ ਦੀ ਹੈ ਜੀ ਆਪ।
ਭੀਮ ਦੀ ਆ। ਇਹ ਜਿੰਨਾ ਵੀ ਮਾਲ ਆ, ਮੈਂ ਸਭ ਤੋਂ ਪਹਿਲਾਂ ਪੁੱਛ ਲੈਣਾ ਚਾਹੁੰਦਾ ਤੁਹਾਡੇ ਤੋਂ ਗੱਲ ਵੀ ਇਹ ਆਪਣਾ ਕਿਹੜੀ ਜਗ੍ਹਾ ਤੋਂ, ਕਿਹੜੀ ਸਾਈਡ ਤੋਂ ਆਇਆ?
ਹਾਂਜੀ, ਇਹ ਫਤਿਹਾਬਾਦ ਤੋਂ ਲਿਆ ਬਾਈ, ਹਰਿਆਣੇ ਦੇ ਵਿੱਚੋਂ ਆਪਣਾ ਮਾਲ ਆਇਆ ਵਾ ਸਾਰਾ ਜੀ।
ਅੱਛਾ ਜੀ, ਮੰਨ ਲਓ ਹਰਿਆਣੇ ਚੋਂ ਲਿਆ ਹੋਇਆ ਤੁਸੀਂ, ਹਾਂਜੀ।
ਹਾਂਜੀ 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 ਬਾਈ।
ਠੀਕ ਆ ਜੀ।
ਹਾਂਜੀ
ਤੇ ਇਹਦੀ ਵੀਰੇ ਫਿਰ ਪਿਓ ਵਾਲੇ ਪੱਖ ਤੋਂ ਇਹ ਭੀਮ ਦੀ ਆ ਗਈ, ਤੇ ਮਾਂ ਦਾ ਇਹਦਾ ਦੁੱਧ ਦਾ ਰਿਕਾਰਡ ਕੀ ਆ ਵੀਰੇ?
ਹਾਂਜੀ ਬਾਈ, ਇਹਦਾ 16.5 ਕਿਲੋ ਦਾ ਰਿਕਾਰਡ ਆ ਜੀ ਇਹਦੀ ਮਾਂ ਦਾ ਜੀ,
ਅੱਛਾ, 16.5 ਕਿਲੋ ਦਾ ਰਿਕਾਰਡ ਪਹਿਲਣ ਦਾ।
ਪਹਿਲਣ ਦਾ ਜੀ। ਹਾਂਜੀ ਬਾਈ,
ਠੀਕ ਆ ਜੀ। ਸੋ ਦੋਸਤੋ, ਥੋੜੀ ਜਿਹੀ ਕੈਮਰੇ ਤੋਂ HB ਜ਼ਰੂਰ ਕਰ ਜਾਂਦਾ ਕਈ ਵਾਰੀ ਪਸ਼ੂ, ਬਾਕੀ ਪਲੀ ਪਲਾਈ ਬਹੁਤ ਚੰਗੀ ਝੋਟੀ ਆ।
ਆ ਜਾ ਆ ਜਾ ਆ ਜਾ ਆ ਜਾ,
ਤੇ ਅਡਰ ਦੀ ਕੁਆਲਿਟੀ ਤੁਹਾਨੂੰ ਇੱਕ ਵਾਰ ਇਹਦੀ ਵੀ ਚੈੱਕ ਕਰਾ ਦਿੰਨੇ ਆ ਵੀਰੇ। ਇੱਧਰ ਨੂੰ ਇਹਦਾ ਮਾੜਾ ਜਿਹਾ ਅਡਰ ਚੈੱਕ ਕਰਵਾ ਦਈਏ।
ਇੱਧਰ ਆ ਜਾ। ਕੈਮਰੇ ਤੋਂ ਡਰਦੀ ਹੂੰ, ਠੰਡੀ ਆ।
ਠੀਕ ਆ। ਸੋ ਕਿਸਾਨ ਭਰਾਵੋ, ਆ ਤੁਸੀਂ ਦੇਖ ਸਕਦੇ ਆ ਝੋਲੀ ਬਹੁਤ ਹੀ ਤਗੜੀ ਲੱਗੀ ਹੋਈ ਆ ਕਰਮ ਵਾਲੀ ਨੂੰ, ਕੱਲਾ ਕੱਲਾ ਥਣ ਆ। ਥੋੜਾ ਜਿਹਾ ਕੈਮਰੇ ਤੋਂ ਡਰਦੀਆਂ, ਬਾਕੀ ਅਡਰ ਉੱਪਰ ਉਵੇਂ ਬਟਨ ਵੀ ਲੱਗੇ ਆ ਜਿਹੜੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ। ਤੇ ਪੂਛ ਵੀ ਮੇਰੇ ਹਿਸਾਬ ਨਾਲ ਥੋੜੀ ਜਿਹੀ ਵਾਈਟ ਆ ਹਨਾ।
ਨਹੀਂ, ਜੈਡ ਬਲੈਕ ਹੀ ਹੈ ਜੀ।
ਸੋ ਦਿਖਾ ਦਿਓ ਵੀਰੇ, ਕਈਆਂ ਨੇ ਨਹੀਂ ਹੈਗੇ ਆ ਦੋਸਤੋ ਵਾਲ ਵਿੱਚ ਥੋੜੇ ਜਿਹੇ ਤਕਰੀਬਨ, ਬਾਕੀ ਜੈਡ ਬਲੈਕ ਹੀ ਆ, ਪਰ ਹੈਗੇ ਆ ਵਾਲ ਵਿੱਚ।
ਇਹ ਇੱਕ ਅੱਧਾ ਵਿੱਚ ਵਾਲ ਹੈ ਥੱਲੜੇ ਵਿੱਚ।
ਬਾਕੀ ਇਹਦੀ ਆਪਾਂ ਡਿਮਾਂਡ ਵੀਰ ਤੋਂ ਪਤਾ ਕਰ ਲੈਂਦੇ ਆ। ਵੀਰ, ਇਹਦਾ ਜਿਹੜਾ ਮੁੱਲ ਆ ਕੀ ਕਰਦੇ ਆਪਾਂ?
ਮੁੱਲ ਬਾਈ ਇਹਦਾ 35,000 ਰੁਪਏ, ਜਿਹੜੀ ਹਾਂ ਨਾ ਆਪਾਂ 33,000 ਦੀ ਕੱਟੀ ਦਵਾਂਗੇ ਬਾਈ।
ਠੀਕ ਆ, ਮੁੱਲ ਇਹਦਾ 35,000 ਆ ਤੇ ਦੇ ਲੈ 33,000।
ਹਾਂਜੀ, 33,000 ਦੀ ਜੀ।
ਠੀਕ ਆ ਜੀ।
ਹਾਂਜੀ
ਤੇ ਆਨਲਾਈਨ ਡਿਲੀਵਰੀ ਹੈਗੀ ਆਪਣੇ ਕੋਲੇ?
ਹਾਂਜੀ ਹਾਂਜੀ, ਹੈਗੀ ਹੈ ਜੀ।
ਠੀਕ ਆ ਜੀ। ਇਸ ਤੋਂ ਅੱਗੇ ਜਿਹੜੀ 2 ਨੰਬਰ ਵਾਲੀ ਝੋਟੀ ਆ ਵੀਰੇ, ਉਹ ਵੀ ਕੱਢ ਲਈਏ ਬਾਹਰ ਆਪਾਂ। ਸੋ ਦੋਸਤੋ, ਬਾਈ ਦਾ ਵਪਾਰ ਦਾ ਕੰਮ ਆ ਤੇ ਹਰਿਆਣੇ ਚੋਂ ਵੀਰ ਦੱਸਦਾ ਕਿ ਮੈਂ ਐਨੀਮਲ ਲਿਆਉਂਦਾ ਰਹਿੰਦਾ ਆ। ਜਿਹੜੀ ਵੀਰੇ ਆ 2 ਨੰਬਰ ਤੇ ਆਪਾਂ ਝੋਟੀ ਕੱਢਣੀ ਆ ਬਾਹਰ, ਇਹਦੀ ਉਮਰ ਕਿੰਨੀ ਆ ਜੀ?
ਹਾਂਜੀ ਬਾਈ, ਇਹਦੀ 18 ਮਹੀਨੇ ਦੀ ਹੈ ਜੀ।
ਅੱਛਾ, 18 ਮਹੀਨੇ ਦੀ ਉਮਰ ਆ ਇਹਦੀ, ਠੀਕ ਆ।
ਹਾਂਜੀ ਬਾਈ,
ਤੇ ਵੀਰ ਇਹਦੇ ਹੀ ਮਾਂ ਦਾ ਕਿੰਨਾ ਕੁ ਦੁੱਧ ਦਾ ਰਿਕਾਰਡ ਦੱਸਿਆ?
17.5 ਕੋਲ ਦੂਜੇ ਸੂਏ ਦਾ ਜੀ,
17.5 ਕਿਲੋ ਦੂਜੇ ਸੂਏ ਦਾ ਜੀ।
ਦੂਜੇ ਸੂਏ ਦਾ ਜੀ।
ਠੀਕ ਆ ਜੀ।
ਹਾਂਜੀ,
ਤੇ ਵੀਰ ਪਿਓ ਦਾ ਕੁਝ ਪਤਾ ਇਹਦਾ?
ਇਹ M51 ਦੀ ਹੈ ਜੀ।
M51 ਦੀ ਆ।
ਹਾਂਜੀ
ਠੀਕ ਆ ਜੀ। ਜਿਵੇਂ ਵੀਰੇ ਤੁਹਾਨੂੰ ਚਲੋ ਦੱਸਿਆ ਗਿਆ ਹਨਾ, ਬੁੱਲਾਂ ਦਾ ਦੱਸਿਆ ਗਿਆ ਜਾਂ ਮਾਂ ਦਾ, ਕੋਈ ਰਿਕਾਰਡ ਵੀ ਹੈਗੇ ਇਹਨਾਂ ਦੇ ਮਾਵਾਂ ਦੇ ਕੋਈ ਆਨਲਾਈਨ ਕਿ ਉਦਾਂ ਚਵਾਈਆਂ ਹੋਈਆਂ ਘਰ 'ਚ?
ਹਾਂਜੀ ਹਾਂਜੀ, ਚਵਾਈਆਂ ਹੋਈਆਂ ਵੀ ਘਰ ਦੀਆਂ ਜੀ।
ਠੀਕ ਆ, ਠੀਕ ਆ।
ਹਾਂਜੀ ਬਾਈ,
ਸੋ ਦੋਸਤੋ, ਇਹ ਝੋਟੀ ਦਾ ਅਡਰ ਤੁਸੀਂ ਇੱਕ ਵਾਰੀ ਝਾਤ ਮਾਰਿਓ। ਸਾਰੀਆਂ ਝੋਟੀਆਂ ਨਾਲੋਂ ਜਿਹੜੀ ਚੰਗੀ ਝੋਟੀ ਟੌਪ ਦੀ ਆਹ ਵਾ, ਕਿਉਂਕਿ ਇਹਦੇ ਅਡਰ ਦੀ ਕੁਆਲਿਟੀ ਵੇਖਣ ਯੋਗ ਆ ਦੋ ਘੜੀਆਂ ਖੜ ਕੇ, ਤੇ ਸੀਲ ਸਲੱਗ ਵੀ ਬਹੁਤ ਜ਼ਿਆਦੀ ਆ ਕਰਮ ਵਾਲੀ, ਤੇ ਫੇਸ ਦੀ ਕੁਆਲਿਟੀ ਇੱਕ ਵਾਰ ਫੇਰ ਤੁਹਾਨੂੰ ਮੈਂ ਦਿਖਾ ਦੇਵਾਂ। ਆਹ ਦੇਖੋ, ਰਿੰਗ ਸਿੰਗ ਬਿਲਕੁਲ ਕੁੰਡਾ ਤੇ ਬਹੁਤ ਹੀ ਸਾਫ ਸੁਥਰਾ ਜਿਹਾ ਅੰਗ ਲੱਗਾ ਹੋਇਆ ਕੱਟੀ ਨੂੰ। ਤੇ ਵੀਰ ਜੀ, ਇਹਦਾ ਆਪਾਂ ਮੁੱਲ ਕੀ ਕਰਦੇ ਆ ਲੈ ਦੇ ਜਿਹੜਾ?
ਇਹਦਾ ਮੁੱਲ ਕਰਾਉਣ ਨੂੰ ਜੀ 40,000 ਰੁਪਏ, ਆਪਾਂ 37,000 ਦੀ ਕੱਟੀ ਦਵਾਂਗੇ ਜੀ, ਹਾਂ ਜਾਂ ਨਾ।
ਠੀਕ ਹੈ ਜੀ। ਮੁੱਲ ਕਰਾਉਣਾ ਤਾਂ ਦੋਸਤੋ ਵੀਰ ਕਹਿੰਦਾ ਭਲਾ 40 ਕਰਾ ਲਓ, ਭਲਾ 38 ਕਰਾ ਲਓ, ਪਰ ਲੈ ਦੇ ਜਿਹੜਾ 37,000 ਦੀ ਹਾਂ ਜਾਂ ਨਾ ਹੋਊਗੀ।
ਹਾਂਜੀ ਹਾਂਜੀ ਬਾਈ,
ਤੇ ਇੱਕ ਵਾਰ ਫੇਰ ਦੋਸਤੋ ਅਡਰ ਤੇ ਝਾਤ ਮਾਰ ਲਓ। ਠੰਡੀ ਸੀਲ ਆ ਕਰਮ ਵਾਲੀ, ਇਹ ਵੀ ਪੂਛ ਚੱਕ ਕੇ ਖੜ ਜਾਂਦੀ ਆ। ਸੋ ਇਹ ਇੱਕ ਕੁਆਲਿਟੀ ਹੁੰਦੀ ਆ। ਥੋੜੀ ਜਿਹੀ ਸਕਿਨ ਵੀ ਦਿਖਾ ਦੇ ਵੀਰੇ, ਉੱਪਰੋਂ ਮਾੜੀ ਜੀ ਪਤਲੀ ਆ ਬਿਲਕੁਲ।
ਬਿਲਕੁਲ ਜੀ। ਕੋਈ ਐ ਨਹੀਂ ਉੱਚੀ, ਦੂਜਾ ਆਪਣਾ ਸਿੰਗਲ ਹੱਡੀ ਦੀ ਹੈ ਜੀ।
ਠੀਕ ਆ, ਸਿੰਗਲ ਹੱਡੀ ਦੀ ਆ ਗਈ।
ਹਾਂਜੀ,
ਤੇ ਇਸ ਤੋਂ ਅੱਗੇ ਬਾਈ ਜੀ ਜਿਹੜੀ 3 ਨੰਬਰ ਤੇ ਝੋਟੀ ਹੈ, ਇਹ ਵੀ ਲੈ ਆਈਏ ਬਾਹਰ ਕੱਢ ਲਈਏ ਆਪਾਂ। ਸੋ ਦੋਸਤੋ, ਇਸ ਤੋਂ ਅੱਗੇ ਇੱਕ 3 ਨੰਬਰ ਤੇ ਝੋਟੀ ਦਿਖਾਉਣ ਲੱਗੇ ਆ। ਮੇਰੇ ਹਿਸਾਬ ਨਾਲ ਇਹ ਤਕਰੀਬਨ ਪ੍ਰੈਗਨੈਂਸੀ ਕਨਸੀਵ ਕਰਨ ਦੇ ਬਿਲਕੁਲ ਨੇੜੇ ਆ। ਸੋ ਇਹਦੀ ਫੇਸ ਦੀ ਕੁਆਲਿਟੀ ਦੇਖ ਸਕਦੇ ਆ, ਬਹੁਤ ਹੀ ਸਾਫ਼ ਸੁਥਰਾ ਇਹਨੂੰ ਅੰਗ ਲੱਗਾ ਹੋਇਆ ਕਰਮ ਵਾਲੀ ਨੂੰ। ਸੋ ਆ ਤੁਸੀਂ ਦੇਖ ਸਕਦੇ ਆ। ਬਾਈ ਜੀ, ਇਹਦੀ ਉਮਰ ਕਿੰਨੀ ਹੋ ਚੁੱਕੀ ਆ?
ਇਹ ਦੋ ਦੰਦ ਆ ਜੀ, ਯਾਨੀ ਕਿ 26-27 ਮਹੀਨੇ ਦੀ ਉਮਰ ਆ ਜੀ ਇਹਦੀ।
ਮੂੰਹੋਂ ਦੋ ਦੰਦ। ਠੀਕ ਆ, ਮਤਲਬ 2.5 ਸਾਲ ਦੇ ਨੇੜੇ ਆ ਜੀ।
ਹਾਂਜੀ, 2.5 ਸਾਲ ਦੇ।
ਠੀਕ ਆ। ਤੇ ਵੀਰ ਕੋਈ ਇਹਦੇ ਇੰਜੈਕਸ਼ਨ ਮੰਨ ਲਓ ਸੀਮਨ ਸਟਰਾ ਤਾਂ ਨਹੀਂ ਲੱਗਾ ਕੋਈ?
ਨਹੀਂ, ਇਦੋਂ ਪਹਿਲਾਂ ਤਾਂ ਨਹੀਂ ਲੱਗਿਆ ਜੀ, ਹੁਣ ਇਹ ਅੱਜ ਯਾਨੀ ਕਿ ਟੀਕੇ ਦੇ ਕਾਬਲ ਅੱਜ ਕਰਦੀ ਆ ਤਾਰਾਂ।
ਠੀਕ ਆ, ਤਾਰਾਂ ਕਰਦੀ ਸੀ, ਮੰਨ ਲਓ ਤੁਸੀਂ ਨਹੀਂ ਕੋਈ ਵੀ ਰਖਾਇਆ ਹੈ।
ਨਹੀਂ, ਹਜੇ ਸੁਬਾਹ ਹੀ ਅੱਜ ਲੱਗੀ ਹੈ ਜੀ।
ਠੀਕ ਆ ਜੀ। ਤੇ ਵੀਰ ਇਹਦੇ ਕਿਹੜੇ ਬੁੱਲ ਦੀ ਆ, ਕੁਝ ਪਤਾ ਆਪਾਂ ਨੂੰ?
ਹਾਂਜੀ, ਇਹ ਪੰਚਾਇਤੀ ਝੋਟੇ ਦੀ ਹੈ ਉੱਥੋਂ ਦੀ।
ਪੰਚਾਇਤੀ ਝੋਟੇ ਦੀ ਆ।
ਤੇ ਇਹਦੀ ਮਾਂ ਦਾ ਯਾਨੀ ਕਿ ਜਿਹੜਾ ਰਿਕਾਰਡ ਆ ਜੀ, 19 ਕਿਲੋ 200 ਗ੍ਰਾਮ ਜਿਹੜੀ ਪੰਚਾਇਤੀ ਚਵਾਈ ਹੁੰਦੀ ਹੁੰਦੀ ਆ ਹਰਿਆਣੇ ਦੇ ਵਿੱਚ, ਉਹ ਚ ਰਿਕਾਰਡ ਆ ਜੀ ਇਹਦਾ, ਆਪਾਂ ਦਿਖਾ ਸਕਦੇ ਆ।
ਹਾਂਜੀ, ਅੱਛਾ ਜੀ, ਠੀਕ ਆ। ਮੰਨ ਲਓ ਕਹਿਣ ਤੋਂ ਭਾਵ ਵੀ ਤੁਹਾਡੇ ਕੋਲੇ ਰਿਕਾਰਡ ਹੈਗਾ ਇਹ ਚੀਜ਼ ਦੀ, ਕੋਈ ਚੱਕਰ ਇਹਦਾ।
ਹਾਂਜੀ ਹਾਂਜੀ ਹਾਂਜੀ, ਹੈਗਾ ਜੀ।
ਸੋ ਦੋਸਤੋ, ਜੇ ਮੰਨ ਲਓ ਤੁਸੀਂ ਇਹ ਝੋਟੀ ਦਾ ਬਾਈ ਨਾਲ ਸੌਦਾ ਕਰਦੇ ਆ ਤੇ ਬਾਈ ਦੇ ਦੱਸਣ ਮੁਤਾਬਕ 19 ਕਿਲੋ 200 ਗ੍ਰਾਮ ਦਾ ਜਿਹੜਾ ਇਹਦਾ ਨਾ ਰਿਕਾਰਡ ਆ ਇਹਦੀ ਮਾਂ ਦਾ।
ਇਹਦਾ ਵੀ ਥੱਲੋਂ ਜੁਗਾੜ ਬਹੁਤ ਵਧੀਆ ਜੀ, ਥਣ ਲੇਵੇ ਦੀ ਬਹੁਤ ਸਾਫ਼ ਆ ਜੀ।
ਸੋ ਸਾਫ ਸੁਥਰਾ ਆਰਡਰ ਆ ਦੋਸਤੋ, ਉਵੇਂ ਬਟਨਾਂ ਦੇਖ ਸਕਦੇ ਲੱਗੇ ਆ।
ਬਟਨ ਇਹਦੇ ਵੀ ਲੱਗੇ। ਹਾਂਜੀ।
ਝੋਟੀ ਇਹ ਵੀ ਕਰਮ ਵਾਲੀ ਦੁੱਧ ਵਾਲੀ ਆ। ਵੀਰ ਬਹੁਤ ਸੋਹਣੀ ਬਰੀਡ ਲੈ ਕੇ ਆਇਆ ਵਾ। ਤੇ ਬਾਕੀ ਤੁਸੀਂ ਦੋਸਤੋ ਆਪਦੀ ਨਿਰਖ ਪਰਖ ਕਰਕੇ ਇਹਨਾਂ ਨੂੰ ਖਰੀਦ ਸਕਦੇ ਆ, ਕਿਉਂਕਿ ਵੀਰ ਨੇ ਜੋ ਤੁਹਾਨੂੰ ਗੱਲਾਂ ਦੱਸੀਆਂ ਵਾ, ਵੀਰ ਨੂੰ ਵੀ ਅੱਗੋਂ ਗਾਂਹ ਮਾਲਕਾਂ ਵੱਲੋਂ ਦੱਸੀਆਂ ਗਈਆਂ ਹੋਈਆਂ ਵਾ। ਤੇ ਵੀਰ ਇਹਦੀ ਆਪਾਂ ਜਿਹੜੀ ਡਿਮਾਂਡ ਕੀ ਕਰਦੇ ਆ?
ਇਹਦੀ ਡਿਮਾਂਡ ਜੀ 52,000 ਰੁਪਏ, ਜਿਹੜਾ ਲੈ ਕੇ ਲੈਣਾ ਆਪਾਂ ਉਹ 48,000 ਦੀ ਆਪਾਂ ਕੱਟੀ ਵੇਚਾਂਗੇ ਜੀ।
ਠੀਕ ਆ ਜੀ। ਸੋ ਦੋਸਤੋ ਮੁੱਲ 52,000 ਆ, ਲੈ ਦੇ ਵੀਰ ਕਹਿੰਦਾ 48,000 ਆ। ਅੱਗੇ ਤੁਸੀਂ ਵੀਰ ਨਾਲ ਗੱਲ ਕਰਕੇ ਇਹਨੂੰ ਆਪਣੇ ਫਾਰਮ ਤੇ ਲਿਜਾ ਸਕਦੇ ਆ। ਇਸ ਤੋਂ ਅੱਗੇ ਇੱਕ 3 ਨੰਬਰ ਤੇ ਝੋਟੀ ਆ, 4 ਨੰਬਰ ਤੇ ਝੋਟੀ ਆ ਦੋਸਤੋ। ਸੋ ਜਿਹੜੀ ਇਹ ਝੋਟੀ ਆ ਵੀਰ, ਇਹਦੀ ਉਮਰ ਲਿਹਾਜ਼ਾ ਕਿੰਨੀ ਹੋ ਚੁੱਕੀ ਆ?
ਇਹਦੀ ਵੀ ਦੋ ਦੰਦ ਆ ਜੀ, ਕੋਈ 25-26 ਮਹੀਨੇ ਅੰਦਾਜ਼ਾ ਜੀ।
ਅੱਛਾ ਜੀ।
ਹਾਂਜੀ, ਦੋ ਦੰਦ ਦਾ ਮੂੰਹ ਆ ਜੀ।
ਸੋ ਦੋਸਤੋ ਇਹ ਵੀ ਦੋ ਦੰਦ ਹੋ ਚੁੱਕੀ ਆ। ਤੇ ਇਹ ਕਿਹੜੇ ਬੁੱਲ ਦੀ ਕੁਛ ਪਤਾ ਵੀਰੇ?
ਨਹੀਂ, ਇਹਦਾ ਨਹੀਂ ਜੀ ਪਤਾ।
ਇਹ ਹੈ ਉਧਰ ਦੀ, ਹਰਿਆਣੇ ਦੀ ਆ।
ਹੈ ਹਰਿਆਣੇ ਦੀ ਆ ਜੀ, ਤੇ ਪਰ ਇਹਦਾ ਜਿਹੜਾ ਰਿਕਾਰਡ ਆਪਾਂ ਨੂੰ ਪਤਾ ਉਹਨਾਂ ਕੀ ਦੱਸਾਂਗੇ, ਐਵੇਂ ਆਪਾਂ ਝੂਠ ਨਹੀਂ ਮਾਰਨਾ ਜੀ ਕਿਸੇ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਫਿਰ ਕੋਈ ਮਾਂ ਦਾ ਦੁੱਧ ਦਾ ਰਿਕਾਰਡ ਪਤਾ ਵੀਰੇ?
ਹਾਂਜੀ, ਮਾਂ ਦਾ ਪਤਾ ਹੀ 16.5 ਕਿਲੋ ਦਾ ਜੀ, ਦੂਜੇ ਸੂਏ ਦਾ, ਜਿੰਨਾ ਤੋਂ ਆਪਾਂ ਲਈ ਆ ਜੀ ਇਹ ਕੱਟੀ।
ਅੱਛਾ ਜੀ, ਜਿਹੜਾ ਠੀਕ ਆ। ਸੋ ਦੋਸਤੋ ਮਾਂ ਦਾ ਦੁੱਧ ਦਾ ਰਿਕਾਰਡ ਬਾਈ ਵੀਰ ਨੂੰ ਪਤਾ ਆ ਕਿ 16.5 ਕਿਲੋ ਆ, ਤੇ ਪਿਓ ਵਾਲੇ ਪੱਖ ਤੋਂ ਵੀਰ ਕਹਿੰਦਾ ਵੀ ਨਹੀਂ ਪਤਾ।
ਹਾਂਜੀ ਬਾਈ।
ਸੋ ਚੰਗੀ ਗੱਲ ਆ, ਕਿਉਂਕਿ ਜਿੰਨੀ ਇਨਫੋਰਮੇਸ਼ਨ ਹੋਵੇ ਉਨੀ ਹੀ ਗੱਲ ਕਰਨੀ ਚਾਹੀਦੀ ਆ, ਫਾਲਤੂ ਵਾਲੀ ਜਿਹੜੀ ਗੱਲ ਨਹੀਂ। ਵੀਰ ਮਾੜਾ ਜਿਹਾ ਇਹਦਾ ਵੀ ਆਰਡਰ ਦਿਖਾ ਦਈਏ ਥੋੜਾ ਜਿਹਾ। ਇਹ ਆਹ ਦੇਖ ਸਕਦੇ ਤੁਸੀਂ, ਕੱਲੇ ਕੱਲੇ ਥਣ ਲੱਗੇ ਆ ਚਾਰ ਦੋਸਤੋ। ਠੀਕ ਹੈ ਵੀਰੇ, ਛੱਡ ਦਿਓ। ਸੋ ਨਵੇਂ ਪਸ਼ੂ ਆਏ ਹੁੰਦੇ ਕਈ ਵਾਰੀ ਐਚ ਵੀ ਕਰਦੇ, ਸਿੰਗ ਬਹੁਤ ਵਧੀਆ ਬਾਕੀ।
ਸਿੰਘ ਕੁਆਲਿਟੀ ਦੀ ਬਹੁਤ ਚੰਗੀ ਜੀ। ਅਦਰਵਾਰ ਠੰਡੀ ਹੈ ਥੋੜੀ ਜਿਹੀ, ਕੈਮਰੇ ਤੋਂ ਡਰਦੀ ਹੈ। ਊਂ ਨਵਾਈਏ ਕੁਛ ਕਰੀਏ ਜਮਾ ਪੂਛ ਚੱਕ ਕੇ ਖੜਦੀ ਹੈ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਕੈਮਰੇ ਤੋਂ ਥੋੜਾ ਡਰਦੀ ਹੈ ਜੀ।
ਤੇ ਵੀਰ ਇਹਦਾ ਫਿਰ ਆਪਾਂ ਕੀ ਲੈ ਦੇ ਕਰਨਾ?
ਇਹਦਾ ਮੁੱਲ 50,000 ਰੁਪਈਆ ਜੀ, ਆਪਾਂ 46,000 ਦੀ ਕੱਟੀ ਵੇਚਾਂਗੇ ਜੀ।
ਅੱਛਾ ਜੀ, 46,000 ਦੀ।
ਹਾਂਜੀ।
ਤੇ ਹੋ ਜੂ ਕੋਈ ਮਾਨਤਨ ਮਾੜਾ ਜਿਹਾ ਇਹ ਚੋਂ?
ਹਾਂਜੀ ਹਾਂ, ਮਾਨਤਾਨ ਜ਼ਰੂਰ ਹੋਊ, ਸਾਰੀਆਂ ਕੱਟਾਂ ਵਿੱਚੋਂ ਮਾਨਤਾਨ ਕਿਸੇ ਦਾ ਹੋਊਗਾ ਜ਼ਰੂਰ, ਆਏ ਭੈਣ ਭਰਾ ਦਾ ਹੋਊਗਾ ਜੀ।
ਠੀਕ ਆ। ਜੇ ਕੋਈ ਇਕੱਠੀਆਂ ਸੌਦਾ ਕਰ ਲਵੇ?
ਜੇ ਚਾਰੇ ਇਕੱਠੀਆਂ ਕੋਈ ਲੈਂਦਾ ਜੀ, ਜਿੰਨੇ ਦਾ ਆਪਣਾ ਸੌਦਾ ਹੁੰਦਾ ਉਹਨੂੰ ਪਹੁੰਚ ਚਾਰੇ ਕੱਟੀਆਂ ਦੀ ਹੋ ਜੂਗੀ ਫ੍ਰੀ।
ਹਾਂਜੀ ਹਾਂ, ਫ੍ਰੀ ਹੋ ਜੂਗੀ।
ਹਾਂਜੀ।
ਸੋ ਦੋਸਤੋ ਵੀਰ ਵੱਲੋਂ ਇੱਕ ਆਫਰ ਆ ਕਿ ਜੇ ਤੁਸੀਂ ਇਹਨਾਂ ਚਾਰੇ ਝੋਟੀਆਂ ਦਾ ਇਕੱਠਾ ਸੌਦਾ ਕਰਦੇ ਆ ਤੇ ਪੰਜਾਬ ਪੰਜਾਬ ਦੇ ਵਿੱਚ ਵੀਰ ਵੱਲੋਂ ਜਿਹੜੀ ਡਿਲੀਵਰੀ ਫ੍ਰੀ ਆ, ਤੁਹਾਡੇ ਫਾਰਮ ਤੱਕ ਪਹੁੰਚ ਹੋ ਜੂਗੀ।
ਹਾਂਜੀ।
ਸੋ ਇਹ ਵੀਰ ਦੇ ਫਾਰਮ ਉੱਪਰ ਜਿਹੜੇ ਨਗ ਸੀਗੇ ਚਾਰ, ਤੇ ਬਾਈ ਤੋਂ ਇੱਕ ਵਾਰ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਕਨਫਰਮ ਕਰਵਾ ਦਈਏ। ਸੋ ਵੀਰ ਜੀ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਜ਼ਰੂਰ ਦੱਸ ਦਈਏ ਜੀ।
ਮੋਬਾਈਲ ਨੰਬਰ 99141 44825।
ਅੱਛਾ ਜੀ,
ਜਿਹੜਾ ਪਿੰਡ ਆਪਣਾ ਰੋਡੇ ਆ ਜੀ, ਤਹਿਸੀਲ ਆਪ ਨੂੰ ਬਾਘਾ ਪੁਰਾਣਾ ਪੈਂਦੀ, ਜ਼ਿਲ੍ਹਾ ਆਪ ਨੂੰ ਮੋਗਾ ਪੈ ਜਾਂਦਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਬਾਈ।
ਤੇ ਆਪਣਾ ਵਪਾਰ ਦਾ ਕਦੋਂ ਕੁ ਦਾ ਕੰਮ ਆ ਵੀਰੇ ਇਹ?
ਪੁਰਾਣਾ ਹੀ ਆ ਜੀ, ਬਹੁਤ ਟਾਈਮ ਦਾ ਹੀ ਆ ਜੀ।
ਠੀਕ ਹੈ ਜੀ, ਬਹੁਤ ਟਾਈਮ ਦਾ ਹੀ ਹੈ। ਠੀਕ ਆ।
ਹਾਂਜੀ ਬਾਈ।
ਪਹਿਲੇ ਤੋਂ ਹੀ ਹਰਿਆਣੇ ਜਾਂਦੇ ਆ ਕਿ ਪਹਿਲਾਂ ਵੈਸੇ ਨੀਲੀ ਦਾ ਇਹ ਪਿੰਡ ਤਾਂ ਨੀਲੀ ਤੋਂ ਮੰਨਿਆ ਗਿਆ ਜ਼ਿਆਦਾ ਹਨਾ?
ਨਹੀਂ, ਲੀਲੀ ਦੀਆਂ ਵੀ ਆਉਂਦੀਆਂ ਸਾਰੀਆਂ, ਆਪਣਾ ਜ਼ਿਆਦਾ ਮੋਹਰਾ ਤੇ ਜਾਣੀ ਕਿ ਮੇਰਾ ਧਿਆਨ ਆ ਜੀ, ਜ਼ਿਆਦਾ ਲੀਲੀ ਦੀਆਂ ਵੀ ਆਉਂਦੀਆਂ ਵਿੱਚ ਵਿੱਚ, ਤੇ ਜਾਣੀ ਕਿ ਜ਼ਿਆਦਾ ਮੈਂ ਮੋਹਰਾ ਹੀ ਲਾਉਣਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਆ, ਠੀਕ ਹੈ, ਠੀਕ ਆ,
ਬਾਕੀ ਗਾਈਆਂ ਵੀ ਆਉਂਦੀਆਂ ਆਪਣੇ ਕੋਲੇ ਸੱਜਰਾਂ, ਤੇ ਸੱਜਰ ਮੈਂਹ ਵੀ ਆਉਂਦੀ ਆ।
ਠੀਕ ਆ, ਠੀਕ ਆ ਜੀ।
ਹਾਂਜੀ।
ਸੋ ਦੋਸਤੋ ਵੀਰ ਨੇ ਆਪਣੇ ਮੋਬਾਈਲ ਨੰਬਰ ਤੁਹਾਨੂੰ ਦੱਸਤੇ ਆ, ਆਨਲਾਈਨ ਤੁਸੀਂ ਮੰਗਾਉਣੀਆਂ ਚਾਹੋ ਤਾਂ ਮੰਗਾ ਸਕਦੇ ਆ। ਜਿਹੜੀ ਆ ਵੀ ਝੋਟੀ ਆ, ਮੂਰਤ ਵਰਗੀ ਝੋਟੀ ਆ, ਤੁਸੀਂ ਦੇਖ ਸਕਦੇ ਆ।
ਬਹੁਤ ਹੀ ਚੰਗੇ ਕੱਦ ਕਾਠ ਦੀ ਆ, ਪ੍ਰੈਗਨੈਂਟ ਹੋਣ ਦੇ ਬਿਲਕੁਲ ਨੇੜੇ ਆ। ਤੇ ਆ ਵੀ 13-14 ਮਹੀਨੇ ਦਾ ਬੱਚਾ ਵੀਰ ਕੋਲੇ ਆਇਆ ਤੇ ਉਹ ਵੀ ਝੋਟੀ ਬਹੁਤ ਸਾਫ਼ ਸੁਥਰੀ ਆ। ਅਡਰ ਦੀਆਂ ਸਾਰੀਆਂ ਸਾਫ਼ ਆ, ਕੋਈ ਭੋਰਾ ਜਿੰਨੀ ਫੋੜ ਛਾਂਗ ਨਹੀਂ ਹੈਗੀ। ਚਾਰ ਚਾਰ ਅਡਰ ਦੇ ਵਿੱਚ ਥਣ ਹੋਣਗੇ ਤੇ ਵੀਰ ਦੇ ਫਾਰਮ ਤੇ ਵਿਜ਼ਿਟ ਕਰਕੇ ਤੁਸੀਂ ਇਹਨਾਂ ਨੂੰ ਖਰੀਦ ਸਕਦੇ ਆ। ਧੰਨਵਾਦ ਦੋਸਤੋ, ਜੇ ਤੁਸੀਂ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਵੀ ਨੰਬਰ ਸਕਰੀਨ ਤੇ ਚੱਲੂਗਾ।